Shaheed Rinku Singh ਅਮਰ ਹੈ।
ਕਵਰਿੰਗ ਸ਼ਹੀਦ ਦੇ ਪਿਤਾ ਸਰਦਾਰ ਬਿੰਦਰ ਸਿੰਘ, ਸ਼ਹੀਦ ਦੇ ਭਰਾ ਸਰਦਾਰ ਪ੍ਰਦੀਪ ਸਿੰਘ, ਸ਼ਹੀਦ ਦੀ ਮਾਤਾ ਸ਼ਹੀਦ ਦੀ ਮਾਤਾ ਸਰਦਾਰ ਮਾਤਾ ਚਰਨਜੀਤ ਕੌਰ, ਉਹਨਾਂ ਦੇ ਭਤੀਜੀ ਜੋ ਕਿ ਆਪਣਾ ਸ਼ਹੀਦ ਨਾਲ ਆਪਣਾ ਉਹਨਾਂ ਦੀ ਭਤੀਜੀ ਤਾਂ ਉਹਨਾਂ ਦੇ ਸਤਿਕਾਰਯੋਗ ਭਰਜਾਈ ਜੀ, ਉਹਨਾਂ ਦੇ ਬਾਈ ਜੀ ਦਾਦੀ ਅਮੀਰ ਕੌਰ ਤੇ ਭਾਈ
ਚਾਚਾ ਨਿਰਭੈ ਸਿੰਘ ਜੀ।
ਚਲੋ ਜੀ, ਆ ਜਾਓ। ਇਹਨਾਂ ਦੇ ਬਾਅਦ ਸਾਡੇ ਬਹੁਤ ਹੀ ਉਸਤਾਦ ਡੀਐਸਪੀ ਹਰਵਿੰਦਰ ਸਿੰਘ ਖਹਿਰਾ। ਬਹੁਤ ਹੀ ਸਤਿਕਾਰਯੋਗ ਬਾਪੂ ਜੀ ਅੱਜ ਅੰਤਿਮ ਸਲੂਟ ਆਪਣੇ ਬੱਚੇ ਨੂੰ ਮਤਲਬ ਕਿ ਜਿਹੜਾ ਸਲੂਟ ਕਰਨਗੇ। ਸਰਦਾਰ ਬਿੰਦਰ ਸਿੰਘ ਜੀ ਅੰਤਿਮ ਸਲੂਟ ਜਿਹਨਾਂ ਦਾ ਸੇਵਾ ਦੇਸ਼ ਦੀ ਜਿੰਨੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੋਲ ਸਕਦੀਆਂ ਨੇ, ਜਿਹਨਾਂ ਦੇਸ਼ ਦੀ ਸੇਵਾ ਲਈ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਲੱਖ ਮੁਸੀਬਤਾਂ ਝੱਲੀਆਂ ਨੇ। ਦੇਖੋ ਚਾਹੇ ਪਹੁੰਚੇ ਤੇ ਨਾ ਪਹੁੰਚੇ ਤੇ ਕਦੀ ਸਾਡੇ ਛੁੱਟੇ ਜਿਹੜੀ ਜ਼ੋਨ ਦੇ ਵਿੱਚ ਆਪਣਾ ਵੀ ਨੌਕਰੀ ਕਰਦੇ ਉਹਦੇ ਸੂਬੇਦਾਰ ਮੇਜਰ ਸਾਹਿਬ ਜੋ ਰਿਸਪੈਕਟ ਕਰਦੇ ਨੇ ਸੂਬੇਦਾਰ ਕੁਲਦੀਪ ਸਿੰਘ ਜੀ ਜੋ ਡੈਲਫਟ ਲੈ ਕੇ ਆਏ ਨੇ। ਸਾਡੇ ਸਾਬਕਾ ਸੈਨਿਕ ਸਾਡੇ ਸਾਬਕਾ ਸੈਨਿਕ ਇਕੱਠੇ ਹੋ ਜੀ ਸਾਰੇ, ਜਿੰਨੇ ਵੀ ਆਪਣੇ ਸਾਬਕਾ ਸੈਨਿਕ ਨੇ ਉਹਦੇ ਵਿੱਚ ਸਰਦਾਰ ਸੁਖਦੇਵ ਸਿੰਘ ਕਿਲਾ ਕਿਲਾ।
शहीदों की चिताओं पर लगे मेले, वतन पे मिटने वालों का बाकी नशा होगा। ਇਹ ਬਹੁਤ ਵਧੀਆ ਸਿਆਣਾ ਮੁ- ਮੁੰਡਾ ਸੀਗਾ ਤੇ ਸੋ ਇਹਨੂੰ ਸੋਲਾਂ ਚ ਹੀ ਹੋ ਗਿਆ ਫੌਜ ਵਿੱਚ ਗਏ ਨੂੰ, ਸੋਲਾਂ ਵਿੱਚ ਹੋ ਗਿਆ ਸੀ। ਉੱਥੇ ਪਹਾੜਾਂ ਦੇ ਵਿੱਚ ਕੋਈ ਸੜਕ ਸਾਫ਼ ਦੌਰਾਨ ਕਰਨ ਹਾਦਸਾ ਵਾਪਰ ਗਿਆ। ਮੁੰਡਾ ਬਹੁਤ ਵਧੀਆ ਸੀ, ਬਹੁਤ ਲਾਇਕ ਸੀਗਾ ਤੇ ਦੋ ਭਰਾ ਸੀ ਤੇ ਵੱਡਾ ਵਿਆਹ ਹੋਇਆ ਹੈਗਾ ਇੱਕ, ਅਹ ਹਜੇ ਮੈਰਿਜ ਨਹੀਂ ਹੋਈ ਸੀਗੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ? ਮਾਤਾ ਪਿਤਾ?
ਮਾਤਾ ਇੱਕ, ਪਿਤਾ ਇੱਕ, ਭਰਾ ਹੈਗਾ। ਭੈਣ ਹੈ ਨਹੀਂ ਸੀ, ਦੋ ਭਰਾ ਭਰਾ ਸੀਗੇ।
ਘਰ ਦੇ ਹਾਲਾਤ ਕਿੱਦਾਂ ਦੇ?
ਘਰ ਦੇ ਹਾਲਾਤ ਬਸ ਇਹਨਾਂ ਕੋਲੇ ਹੈਗੀ ਤਿੰਨ ਸਾਢੇ ਤਿੰਨ ਕਿੱਲੇ ਵਾਹਣ ਦੇ ਸੀ ਤੇ ਗਰੀਬੀ 'ਚ ਉੱਠ ਕੇ ਗਿਆ ਜੀ।
ਮਾਣ ਕਰਦੇ ਹੋ, ਮਾਣ ਕਰਦੇ ਹੋ?
ਪੂਰਾ ਮਾਣ ਹੈ ਜੀ ਸਾਨੂੰ, ਸਾਡੇ ਪਿੰਡ ਨੂੰ, ਸਾਰੇ ਅਨਮੋਲ ਨੂੰ, ਮਿਰਜ਼ਾ ਪੱਤੀ ਨੂੰ ਪੂਰਾ ਮਾਣ ਹੈ ਸਾਡੇ ਇਸ ਪਿੰਡ ਦਾ, ਜੋ ਕਿ ਬਹੁਤ ਘ- ਘਾਟਾ ਦਾ ਪੂਰਾ ਨਹੀਂ ਹੋ ਸਕਦਾ ਖੈਰ ਜੋ ਹੋਇਆਗਾ, ਪਰ ਤੁਹਾਨੂੰ ਪਤਾ ਹੀ ਹੈ।
ਪੂਰੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਲੋਕ
ਪੂਰੀ ਸੋਗ ਦੀ ਲਹਿਰ ਹੈ ਜੀ ਸਾਰੇ ਪਿੰਡ ਦੇ ਵਿੱਚ, ਪੂਰੀ ਸੋਗ ਦੀ ਲਹਿਰ ਹੈ। ਘਰ ਵਿੱਚ ਰੋਟੀਆਂ ਪੱਕੀਆਂ, ਕਿਉਂਕਿ ਬਹੁਤ ਮੁੰਡਾ ਲਾਇਕ ਸੀ, ਬਹੁਤ ਸਿਆਣਾ ਮੁੰਡਾ ਸੀਗਾ।
ਅੰਤਿਮ ਸੰਸਕਾਰ ਫੌਜੀ ਸਨਮਾਨਾਂ ਦੇ ਨਾਲ।
ਹਾਂਜੀ, ਸਾ ਸਾਡੇ ਪਿੰਡ ਨਮੋਲ ਮਿਰਜ਼ਾ ਪੱਤੀ ਦੇ ਸ਼ਹੀਦ ਲੈਂਸ ਨਾਇਕ ਰਿੰਕੂ ਸਿੰਘ, ਜੋ ਕਿ Sikkim ਦੇ ਵਿੱਚ ਆ ਪਚਵੰਜਾ ਇੰਜੀਨੀਅਰ ਰੈਜੀਮੈਂਟ ਦੇ ਵਿੱਚ ਨੌਕਰੀ ਕਰਦੇ ਸੀਗੇ। ਉਹ ਬਲਡੋਜ਼ਰ ਦੀ ਉਹਨਾਂ ਦੀ ਡਿਊਟੀ ਦੀ ਡਰਾਈਵਰ ਤੇ ਬਲਡੋਜ਼ਰ ਦੇ ਉਹਨੂੰ ਚਲਾਉਂਦੇ ਸਮੇਂ ਸਟੀਅਰਿੰਗ ਲੌਕ ਹੋਣ ਕਰਕੇ ਉਹ ਸ਼ਹੀਦ ਹੋ ਗਏ, ਜੋ ਕਿ ਉਹਨਾਂ ਦੀ ਡੈੱਡ ਬੋਡੀ ਉਹ ਬਾਈ ਏਅਰ ਦਿੱਲੀ ਪਹੁੰਚੀ ਕੱਲ੍ਹ। ਦਿੱਲੀ ਤੋਂ ਆਪਣਾ ਐਮ ਐਚ ਪਟਿਆਲੇ, ਪਟਿਆਲੇ ਤੋਂ ਅੱਜ ਉਹ ਕਾਨਵਾਈ ਦੇ ਨਾਲ ਪਿੰਡ ਨਮੋਲ ਦੇ ਵਿੱਚ ਪਹੁੰਚੇ ਨੇ, ਜੋ ਕਿ ਘਰੇ ਪਰਿਵਾਰ ਦੇ ਵਿੱਚ ਵੀ ਉਹਨਾਂ ਦਾ ਮਤਲਬ ਜੋ ਰਸਮ ਹੈਗੀ ਮੂੰਹ ਦਿਖਾਉਣ ਦੀ ਹੋਈ ਹੈ। ਉਸ ਤੋਂ ਬਾਅਦ ਜੋ ਕਿ ਪੰਚਾਇਤ ਵੱਲੋਂ ਸਾਰੇ ਸਾਡੇ ਸਾਬਕਾ ਸੈਨਿਕ ਨਮੋਲ ਦੇ ਬਾਕੀ ਲਾਮਾ ਨੇ, ਜਿਨ੍ਹਾਂ ਨੇ ਕੱਲ੍ਹ ਪੂਰਾ ਦਿਨ ਇੱਥੇ ਮੋਰਚਾ ਸਾਂਭਿਆ ਹੋਇਆ ਸੀਗਾ, ਸਾਰੀਆਂ ਤਿਆਰੀਆਂ ਕਰੀਆਂ ਤੀਆਂ, ਐਕਸਮੈਨ ਪੂਰੇ ਸਾਡੇ ਜੋ ਸਰਪੰਚ ਸੁਖਬੀਰ ਸਿੰਘ ਜੀ ਸੁਖੀ, ਉਹਨਾਂ ਦੀ ਪੂਰੀ ਪੰਚਾਇਤ ਆ, ਬਾਬੂ ਸਿੰਘ ਜੀ ਠੇਕੇਦਾਰ ਆ, ਸਾਰੇ ਉਹਨਾਂ ਦੀ ਸਮੁੱਚੀ ਪੰਚਾਇਤ ਅਤੇ ਸਾਰੇ ਸਾਬਕਾ ਸੈਨਿਕ ਸਾਡੇ ਪਿੰਡ ਨਮੋਲ ਦੇ ਅਤੇ ਬਾਕੀ ਲਾਮਾ ਦੇ ਸਾਰੇ ਇੱਥੇ ਫੁੱਲ ਫੁੱਲ ਚੋਰੀਆਂ ਕਰ ਰਹੇ ਸੀਗੇ, ਜੋ ਕਿ ਅੱਜ ਹੁਣ ਉਹਨਾਂ ਦਾ ਅੰਤਿਮ ਸਲਾਮੀ ਦਿੱਤੀ ਗਈ ਹੈਗੀ। ਇਸ ਕਰਕੇ ਸਾਨੂੰ ਉਹ ਸ਼ਹੀਦ 'ਤੇ ਜਿੱਥੇ ਸਾਨੂੰ ਦੁੱਖ ਹੈ, ਸਾਨੂੰ ਸ਼ਹੀਦ 'ਤੇ ਮਾਣ ਵੀ ਬਹੁਤ ਤਕੜਾ ਹੈਗਾ, ਕਿਉਂਕਿ ਜੋ ਇਹ ਸ਼ਹੀਦ ਜੋ ਸ਼ਹੀਦ ਹੁੰਦੇ ਨੇ ਜਾਂ ਰਸਮਾਂ ਆਪਣਾ ਝੰਡੇ 'ਤੇ ਹੁੰਦੀਆਂ ਨੇ, ਇਹ ਕੋਈ ਕਿੱਕਰਾ ਬੇਰੀਆਂ 'ਤੇ ਨਹੀਂ ਮਿਲਦੀਆਂ। ਇਸ ਕਰਕੇ ਸ਼ਹੀਦ ਫੌਜ ਦੇ ਵਿੱਚ ਸ਼ਹੀਦ ਉਹਨੂੰ ਮੰਨਿਆ ਜਾਂਦਾ ਜੋ ਦੇਸ਼ ਵਾਸਤੇ, ਦੇਸ਼ ਆ ਇੱਕ ਸੌ ਚੁਤਾਲੀ, ਅੱਜ ਭਾਰਤ ਦੀ ਇੱਕ ਸੌ ਚੁਤਾਲੀ, ਇੱਕ ਸੌ ਚਾਲੀ ਦੀ ਜੋ ਸਟਰੈਂਥ ਹੈਗੀ, ਉਹ ਆਰਾਮ ਨਾਲ ਨੀਂਦ ਨੀਂਦ ਸੌਂਦੀ ਹੈਗੀ। ਇਸ ਕਰਕੇ ਸ਼ਹੀਦ ਦਾ ਜੋ ਦਰਜਾ ਉਹਨਾਂ ਨੂੰ ਦਿੱਤਾ ਗਿਆ। ਸਾਡੀ ਪੰਜਾਬ ਸਰਕਾਰ ਵੱਲੋਂ ਇੱਕ ਬੇਨਤੀ ਹੈ, ਕਿਉਂਕਿ ਜੇ ਪੰਜਾਬ ਸਰਕਾਰ ਆ ਜੋ ਉਹਨਾਂ ਦਾ ਉਹਨਾਂ ਦੇ ਪਰਿਵਾਰ ਦੀ ਯੋਗਤਾ ਦਾ ਉਹਦਾ ਭਰਾ ਹੈਗਾ, ਪਿੱਛੋਂ ਦੀ ਭਰਜਾਈ ਆ, ਉਹਨੂੰ ਯੋਗਤਾ ਨੌਕਰੀ ਮਿਲੇ ਅਤੇ ਉਹਦਾ ਜੋ ਮਾਨ ਸਨਮਾਨ ਆ, ਜੋ ਇੱਕ ਕਰੋੜ ਰੁਪਈਆ ਸੀ ਐਮ ਸਾਹਿਬ ਖੁਦ ਆ ਕੇ ਦੇਣ, ਤਾਂ ਜੋ ਸਾਡੇ ਪਿੰਡ ਦਾ ਸਿਰ ਉੱਚਾ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਸੁਖਦੇਵ ਸਿੰਘ ਕਿਲ੍ਹਾ ਹਾਕਮ, ਚੇਅਰਮੈਨ ਸੰਯੁਕਤ ਜਵਾਨ ਮੋਰਚਾ ਪੰਜਾਬ। ਅੱਜ ਅਸੀਂ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਸਾਰੇ ਸਾਬਕਾ ਸੈਨਿਕ ਸ਼ਹੀਦ ਦੀ ਜਿਹੜੀ ਅੱਜ ਸੀਗੀ ਉਹਨਾਂ ਦਾ ਸੰਸਕਾਰ ਸੀ, ਉਹਦੇ ਉੱਤੇ ਅਸੀਂ ਇਕੱਠੇ ਹੋਏ ਹਾਂ। ਅਸੀਂ ਸਾਬਕਾ ਸੈਨਿਕ ਮਹਿਸੂਸ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਇਲਾਕੇ ਦਾ ਜਿਹਨੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਉਹ ਸ਼ਹੀਦ ਹੋਏ ਨੇ ਡਿਊਟੀ ਦੌਰਾਨ। ਸੋ ਅਸੀਂ ਮਾਣ ਮਹਿਸੂਸ ਕਰਦੇ ਹੋਏ ਅੱਜ ਸਾਰੇ ਇਲਾਕੇ ਦੇ ਸਾਬਕਾ ਸੈਨਿਕ ਇੱਥੇ ਇਕੱਠੇ ਹੋਏ ਨੇ। ਸਾਰੇ ਸਾਬਕਾ ਸੈਨਿਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪਿੰਡ ਨੇ ਬਹੁਤ ਵੱਡਾ ਸਹਿਯੋਗ ਕੀਤਾ, ਦੋਨੇ ਪੰਚਾਇਤਾਂ ਨੇ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤੇ ਨੇ। ਅਸੀਂ ਸਾਰੀ ਪੰਚਾਇਤ ਦਾ ਅਤੇ ਪਿੰਡ ਦੇ ਸਾਬਕਾ ਸੈਨਿਕਾਂ ਦਾ ਅਤੇ ਸਾਥੀਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸੰਸਕਾਰ ਦੇ ਮੌਕੇ 'ਤੇ ਬਹੁਤ ਵਧੀਆ ਪ੍ਰਬੰਧ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡਾ ਨਾਮ?
ਸੁੰਦਰਪਾਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਭਤੀਜੇ ਦੇ ਭਤੀਜਾ ਸ਼ਹੀਦ ਹੋਇਆ ਰਿੰਕੂ ਸਿੰਘ, ਕਿੱਦਾਂ ਦਾ ਸੁਭਾਅ ਸੀ, ਪਰਿਵਾਰ ਦੇ ਵਿੱਚ ਕੌਣ ਕੌਣ?
ਹਾਂਜੀ ਹਾਂਜੀ। ਬਹੁਤ ਵਧੀਆ ਸੁਭਾਅ ਸੀਗਾ ਜੀ। ਖੇਡਾਂ 'ਚ ਬਹੁਤ ਵਧੀਆ ਸੀ, ਕਬੱਡੀ ਖੇਡਦਾ ਸੀ ਆਪਣੇ ਕੋਲ ਜੀ ਉਹ। ਬਹੁਤ ਮਿਹਨਤੀ ਬੰਦਾ ਸੀਗਾ ਜੀ।
ਕਿੰਨੀ ਕੁ ਉਮਰ ਸੀ?
ਪਿੰਡ ਉਮਰ ਉਨੱਤੀ ਸਾਲ ਦੀ ਉਹਨਾਂ ਦੀ।
ਕੁਆਰਾ ਸੀ?
ਹਾਂਜੀ, ਕੁਆਰਾ ਸੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਬਸ ਇੱਕ ਰਹਿ ਗਿਆ ਜੀ ਮੁੰਡਾ ਉਹਨਾਂ ਦਾ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਰਿੰਕੂ ਸਿੰਘ ਬਾਰੇ?
ਅਸੀਂ ਤਾਂ ਕਹਿੰਦੇ ਉਹਦੀ ਉਹਦੇ ਵਾਸਤੇ ਕੁਛ ਨਾ ਕੁਛ ਉਹਦਾ ਹੋਏ, ਸਟੇਡੀਅਮ 'ਚ ਬਣੇ, ਯਾਦਗਾਰ ਬਣੇ ਜੀ ਉਹਦੀ ਕੋਈ।